Waheguru ji ਕਾ Khalsa, waheguru ਜੀ ਕੀ ਫਤਿਹ।
ਰਾਗ ਬਿਹਾਗੜਾ ਮਹੱਲਾ ਚੌਥਾ। ਅੰਮ੍ਰਿਤ ਹਰ ਹਰ ਨਾਮ ਹੈ ਮੇਰੀ ਜਿੰਦੜੀਏ, ਅੰਮ੍ਰਿਤ ਗੁਰਮਤਿ ਪਾਏ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦ ਜਾਨ, ਅੰਮ੍ਰਿਤ ਤਾਂ ਹਰ ਹਰ ਪਰਮੇਸ਼ਰ ਦਾ ਨਾਮ ਹੈ ਅਤੇ ਇਹ ਨਾਮ ਅੰਮ੍ਰਿਤ ਰਾਮ ਪਰਮੇਸ਼ਰ ਦੀ ਕਿਰਪਾ ਅਤੇ ਗੁਰਮਤਿ ਗੁਰਾਂ ਦੀ ਸਿੱਖਿਆ ਦੁਆਰਾ ਪ੍ਰਾਪਤ ਕਰੀਦਾ ਹੈ। ਹਉਮੈ ਮਾਇਆ ਬਿਖ ਹੈ ਮੇਰੀ ਜਿੰਦੜੀਏ, ਹਰ ਅੰਮ੍ਰਿਤ ਬਿਖ ਲਹਿ ਜਾਏ ਰਾਮ। ਹੇ ਸਾਡੀ ਜਿੰਦੜੀਏ ਜਿੰਦੇ, ਦੇਹ ਦੀ ਹਉਮੈ ਹੰਗਤਾ ਮਮਤਾ ਤੇ ਮਾਇਆ ਦਾ ਬਿਖ ਜ਼ਹਿਰ ਦੀ ਨਿਆਈ ਹੈ, ਪਰੰਤੂ ਹਰੀ ਦਾ ਨਾਮ ਅੰਮ੍ਰਿਤ ਹੈ। ਇਸ ਰਾਮ ਪਰਮੇਸ਼ਰ ਦੇ ਨਾਮ ਅੰਮ੍ਰਿਤ ਨੂੰ ਪੀਣ ਕਰਕੇ ਇਹ ਸਾਰੀ ਬਿਖ ਜ਼ਹਿਰ ਲੱਥ ਜਾਂਦੀ ਹੈ। ਮਨ ਸੁੱਕਾ ਹਰਿਆ ਹੋਇਆ ਮੇਰੀ ਜਿੰਦੜੀਏ, ਹਰ ਹਰ ਨਾਮ ਧਿਆਏ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਉਹਨਾਂ ਪੁਰਸ਼ਾਂ ਦਾ ਗੁਰੂ ਤੋਂ ਬੇਮੁਖ ਹੋਣ ਰੂਪ ਸੁੱਕਾ ਹੋਇਆ ਮਨ ਹਿਰਦਾ ਸਨਮੁਖ ਹੋਣ ਰੂਪ ਸ਼ੁਭ ਗੁਣਾਂ ਦੇ ਨਾਲ ਹਰਿਆ ਭਰਿਆ ਹੋ ਗਿਆ ਹੈ, ਜਿਹੜੇ ਰਾਮ ਰਮੇ ਹੋਏ ਪਰਮੇਸ਼ਰ ਦੇ ਹਰੀ ਨਾਮ ਨੂੰ ਧਿਆਉਂਦੇ ਆ। ਹਰ ਭਾਗ ਵੱਡੇ ਲਿਖ ਪਾਇਆ ਮੇਰੀ ਜਿੰਦੜੀਏ, ਜਨ ਨਾਨਕ ਨਾਮ ਸਮਾਏ ਰਾਮ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਜਿਨ੍ਹਾਂ ਦੇ ਮਸਤਕ ਉੱਪਰ ਧੁਰੋਂ ਹੀ ਹਰੀ ਪਰਮੇਸ਼ਰ ਨੇ ਵੱਡੇ ਭਾਗ ਲਿਖ ਕਰਕੇ ਪਾਉਣੇ ਕੀਤੇ ਆ, ਉਹੀ ਜਨ ਸੇਵਕ ਪਰਮੇਸ਼ਰ ਦੇ ਨਾਮ ਵਿੱਚ ਸਮਾਉਂਦੇ ਹਨ। ਹਰ ਸੇਤੀ ਮਨ ਬੇਧਿਆ ਮੇਰੀ ਜਿੰਦੜੀਏ, ਜਿਉ ਬਾਲਕ ਲਗ ਦੁੱਧ ਖੀਰੇ ਰਾਮ। ਹੇ ਸਾਡੀ ਜਿੰਦੜੀਏ ਜਿੰਦੇ, ਉਹਨਾਂ ਸੇਵਕਾਂ ਦਾ ਮਨ ਹਿਰਦਾ ਪਰਮੇਸ਼ਰ ਦੇ ਸੇਤੀ ਹੁੰਦਾ ਨਾਲ ਇਉਂ ਵਿੰਨਿਆ ਗਿਆ ਜਿਵੇਂ ਦੁੱਧ ਦੰਦੀਆਂ ਵਾਲਾ ਬਾਲਕ ਬੱਚਾ ਦੁੱਧ ਨਾਲ ਲੱਗ ਕੇ ਹੀ ਜਿਉਂਦਾ ਹੈ। ਇਸੇ ਪ੍ਰਕਾਰ ਅਸੀਂ ਰਾਮ ਪਰਮੇਸ਼ਰ ਦੇ ਨਾਮ ਰੂਪੀ ਦੁੱਧ ਤੇ ਉਪਦੇਸ਼ ਰੂਪੀ ਅਸਥਨਾ ਨਾਲ ਲੱਗੇ ਹੋਏ ਹਾਂ। ਹਰ ਬਿਨ ਸਾਂਤ ਨ ਪਾਈਐ ਮੇਰੀ ਜਿੰਦੜੀਏ, ਜਿਉ ਚਾਤ੍ਰਿਕ ਜਲ ਬਿਨ ਟੇਰੇ ਰਾਮ। ਹੇ ਸਾਡੀ ਜਿੰਦੜੀਏ ਤੋਂ ਭਾਵ ਜਿੰਦੇ, ਹਰੀ ਦੀ ਪ੍ਰਾਪਤੀ ਤੋਂ ਬਿਨਾਂ ਕਿਤੇ ਵੀ ਸ਼ਾਂਤੀ ਪ੍ਰਾਪਤ ਨਹੀਂ ਕਰ ਸਕੀਦੀ। ਜਿਵੇਂ ਚਾਤ੍ਰਿਕ ਹੁੰਦਾ ਬਬੀਹਾ ਜਲ ਪਾਣੀ ਸੁਆਂਤੀ ਬੂੰਦ ਤੋਂ ਬਗੈਰ ਟੇਰੇ ਨਾਮ ਪੁਕਾਰਦਾ ਹੈ, ਭਾਵ ਪੁਕਾਰਦਾ ਰਹਿੰਦਾ।
ਇਸੇ ਪ੍ਰਕਾਰ ਭਾਵੇਂ ਕਿੰਨੇ ਵੀ ਵੇਦ ਸ਼ਾਸਤਰਾਂ ਰੂਪੀ ਸਮੁੰਦਰ ਗਿਆਨ ਰੂਪੀ ਪਾਣੀ ਨਾਲ ਲਬਾ ਲਬ ਭਰੇ ਪਏ ਆ, ਪਰ ਰਾਮ ਸਰੂਪ ਸਤਿਗੁਰੂ ਜੀ ਦੇ ਮੁਖ ਵਿੱਚੋਂ ਸੁਆਂਤੀ ਬੂੰਦ ਦੀ ਨਿਆਈ ਨਿਕਲੇ ਹੋਏ ਬਚਨਾਂ ਨੂੰ ਸ਼ਰਵਣ ਕਰਨ ਰੂਪ ਪੀਣ ਤੋਂ ਬਿਨਾਂ ਸਿੱਖਾਂ ਦੇ ਚਿੱਤ ਰੂਪੀ ਬਬੀਹਿਆਂ ਨੂੰ ਸ਼ਾਂਤੀ ਨਹੀਂ ਆ ਸਕਦੀ। ਸਤਿਗੁਰ ਸਰਣੀ ਜਾਇ ਪਉ ਮੇਰੀ ਜਿੰਦੜੀਏ, ਗੁਣ ਦੱਸੇ ਹਰ ਪ੍ਰਭ ਕੇਰੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਇਸ ਕਰਕੇ ਤੂੰ ਸਤਿਗੁਰਾਂ ਦੀ ਓਟ ਵਿੱਚ ਜਾ ਕਰਕੇ ਪੈਣਾ ਕਰ, ਕਿਉਂਕਿ ਰਾਮ ਪਰਮੇਸ਼ਰ ਸਰੂਪ ਸਤਿਗੁਰੂ ਜੀ ਹੀ ਹਰੀ ਪ੍ਰਭੂ ਦੀ ਪ੍ਰਾਪਤੀ ਦੇ ਗੁਣ ਦੱਸਦੇ ਆ। ਜਨ ਨਾਨਕ ਹਰ ਮੇਲਾਇਆ ਮੇਰੀ ਜਿੰਦੜੀਏ, ਘਰ ਵਾਜੇ ਸ਼ਬਦ ਘਣੇਰੇ ਰਾਮ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ ਕਿ ਹੇ ਸਾਡੀ ਜਿੰਦੇ, ਸਾਨੂੰ ਦਾਸਾਂ ਨੂੰ ਸਤਿਗੁਰਾਂ ਨੇ ਹਰੀ ਪ੍ਰਭੂ ਦੇ ਨਾਲ ਮਿਲਾ ਦਿੱਤਾ ਹੈ, ਜਿਸ ਕਰਕੇ ਸਾਡੇ ਹਿਰਦੇ ਵਿੱਚ ਰਾਮ ਪਰਮੇਸ਼ਰ ਦੇ ਨਾਮ ਰੂਪੀ ਘਣੇ ਸ਼ਬਦ ਵੱਜਦੇ ਆ। ਮਨਮੁਖ ਹਉਮੈ ਵਿਛੜੇ ਮੇਰੀ ਜਿੰਦੜੀਏ, ਬਿਖ ਬਾਧੇ ਹਉਮੈ ਜਾਲੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਤੋਂ ਭਾਵ ਜਿੰਦੇ, ਮਨਮੁਖ ਬੇਮੁਖ ਪੁਰਸ਼ ਦੇਹ ਦੀ ਹੰਗਤਾ ਮਮਤਾ ਕਰਕੇ ਪਰਮੇਸ਼ਰ ਨਾਲੋਂ ਵਿਛੜ ਚੁੱਕੇ ਹਨ। ਰਾਮ ਪਰਮੇਸ਼ਰ ਦੇ ਨਾਮ ਨੂੰ ਵਿਸਾਰ ਕੇ ਹਉਮੈ ਹੰਗਤਾ ਮਮਤਾ ਦੇ ਜਾਲ ਰੂਪ ਬਿਖ ਵੇਹੋ ਵਿੱਚ ਬੱਝੇ ਹੋਏ ਆ। ਬਿਖ ਵਿਸ਼ਿਆਂ ਦੀ ਜ਼ਹਿਰ ਨੇ ਹਉਮੈ ਦੀ ਕਾਲ ਵਿੱਚ ਬੰਨੇ ਹੋਏ ਆ। ਜਿਉ ਪੰਖੀ ਕਪੋਤ ਆਪ ਬਨਾਇਆ ਮੇਰੀ ਜਿੰਦੜੀਏ, ਤਿਉ ਮਨਮੁਖ ਸਭ ਵਸ ਕਾਲੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਜਿਵੇਂ ਕਪੋਤ ਹੁੰਦਾ ਕਬੂਤਰ ਪੰਛੀ ਨੇ ਆਪਣੀ ਇਸਤਰੀ ਤੇ ਪਰਿਵਾਰ ਦੇ ਮੋਹ ਕਰਕੇ ਆਪਣੇ ਆਪ ਨੂੰ ਸ਼ਿਕਾਰੀ ਦੇ ਜਾਲ ਵਿੱਚ ਬਣਾਇਆ ਭਾਵ ਬੰਧਾ ਲਿਆ, ਤਿਵੇਂ ਜੋ ਰਾਮ ਪਰਮੇਸ਼ਰ ਤੋਂ ਮਨਮੁਖ ਬੇਮੁਖ ਪੁਰਸ਼ ਆ, ਉਹ ਸਾਰੇ ਕਾਲ ਦੇ ਵਸ ਅਧੀਨ ਹਨ। ਸੋ ਜਿਵੇਂ ਇੱਕ ਛੋਟਾ ਜਿਹਾ ਪ੍ਰਸੰਗ ਆਉਂਦਾ ਕਿ ਇੱਕ ਛੋਟਾ ਜਿਹਾ ਕਬੂਤਰ ਦਾ ਬੱਚਾ ਸੰਤਾਂ ਦੀ ਕੁਟੀਆ ਦੇ ਪਾਸ ਰਹਿੰਦਾ ਸੀ। ਸੰਤਾਂ ਨੇ ਉਸ ਨੂੰ ਚੋਗਾ ਪਾਉਣਾ ਸ਼ੁਰੂ ਕਰ ਦਿੱਤਾ। ਸੋ ਜਦੋਂ ਚੋਗਾ ਪਾਉਣਾ ਸ਼ੁਰੂ ਕੀਤਾ, ਉਹ ਬੱਚਾ ਹੌਲੀ ਹੌਲੀ ਵੱਡਾ ਹੋ ਗਿਆ। ਸੰਤ ਜਿੰਨਾ ਚਿਰ ਵੀ ਕੀਰਤਨ ਭਜਨ ਕਰਿਆ ਕਰਨ, ਉਹ ਉਨੀ ਦੇਰ ਤੱਕ ਸੁਣਦਾ ਰਿਹਾ ਕਰੇ। ਇੱਕ ਦਿਨ ਦੀ ਗੱਲ ਆ, ਇਸ ਦਾ ਕਿਸੇ ਕਬੂਤਰੀ ਨਾਲ ਮਿਲਾਪ ਹੋ ਗਿਆ। ਦੋਹਾਂ ਦੇ ਸੰਬੰਧ ਕਰਕੇ ਇਹਨਾਂ ਦੇ ਬੱਚੇ ਹੋ ਗਏ। ਇੱਕ ਦਿਨ ਕਿਸੇ ਫੰਦਕ ਨੇ ਉਹ ਬੱਚੇ ਜਾਲ ਵਿੱਚ ਫਸਾ ਲਏ। ਆਪਣੇ ਬੱਚਿਆਂ ਨੂੰ ਜਾਲ ਵਿੱਚ ਫਸਿਆ ਦੇਖ ਕੇ ਮੋਹ ਦਾ ਮਾਰਿਆ ਹੋਇਆ ਆਪ ਵੀ ਜਾਲ ਵਿੱਚ ਜਾ ਫਸਿਆ। ਜਾਲ ਵਿੱਚ ਫਸਿਆ ਹੋਇਆ ਇਹ ਚਿਤਵਨੀ ਕਰਨ ਲੱਗ ਪਿਆ ਕਿ ਕਿਹੜੇ ਖੇਤ ਵਿੱਚ ਕਿਸਨੇ ਕਪਾਹ ਬੀਜੀ ਸੀ, ਕਿਸ ਨੇ ਸੂਤ ਕੱਤਿਆ ਸੀ ਅਤੇ ਕਿਸ ਨੇ ਜਾਲ ਬਣਾਇਆ ਹੈ ਜਿਸ ਵਿੱਚ ਅਸੀਂ ਫਸੇ ਹੋਏ ਹਾਂ। ਇੰਨੇ ਚਿਰ ਨੂੰ ਫੰਦਕ ਨੇ ਉਹਨਾਂ ਨੂੰ ਮਾਰ ਲਿਆ। ਇਸੇ ਪ੍ਰਕਾਰ ਆਪਣੇ ਆਪ ਨੂੰ ਵਿਦਵਾਨ ਸਿਆਣੇ ਮੰਨਣ ਵਾਲੇ ਜੀਵ ਬਿੱਧ ਨਖੇਧ ਰੂਪੀ ਖੰਭਾਂ ਨਾਲ ਉੱਡਣ ਵਾਲੇ ਜੀਵਾਂ ਨੇ ਤ੍ਰਿਸ਼ਨਾ ਰੂਪੀ ਇਸਤਰੀ ਤੇ ਰਾਗ ਦੁਐਖ ਰੂਪੀ ਪੁੱਤਰਾਂ ਵਿੱਚ ਆਪਣੇ ਆਪ ਨੂੰ ਬਣਾ ਕੇ ਰੱਖਿਆ ਹੋਇਆ। ਸੰਸਾਰ ਦੇ ਜੰਜਾਲਾਂ ਵਿੱਚ ਫਸੇ ਹੋਏ ਇਹੋ ਚਿਤਵ ਰਹੇ ਆ ਕਿ ਸਾਨੂੰ ਭਰਮ ਕਿੱਥੋਂ ਹੋਇਆ, ਇਹ ਭਰਮ ਸਾਨੂੰ ਕਿਵੇਂ ਚਿੰਬੜ ਗਿਆ। ਇਉਂ ਜਾਲ ਵਿੱਚ ਫਸੇ ਹੋਇਆਂ ਨੂੰ ਹੀ ਅੰਤ ਵੇਲੇ ਕਾਲ ਰੂਪੀ ਫੰਦਕ ਨੇ ਭਾਵ ਮੌਤ ਨੇ ਮਾਰ ਲੈਣਾ ਕੀਤਾ। ਜੋ ਮੋਹ ਮਾਇਆ ਚਿਤ ਲਾਏ ਦੇ ਮੇਰੀ ਜਿੰਦੜੀਏ, ਸੇ ਮਨਮੁਖ ਮੂੜ ਬੇਤਾਲੇ ਰਾਮ। ਹੇ ਸਾਡੀ ਜਿੰਦੇ ਜਿੰਦ ਜਾਨ, ਜਿਹੜੇ ਜੀਵ ਮਾਇਆ ਦੇ ਮੋਹ ਵਿੱਚ ਆਪਣੇ ਮਨ ਚਿੱਤ ਨੂੰ ਲਾਉਂਦੇ ਆ, ਅਸਲ ਵਿੱਚ ਉਹ ਰਾਮ ਪਰਮੇਸ਼ਰ ਤੋਂ ਭੁੱਲੇ ਹੋਏ ਮਨਮੁਖ ਮੂੜ ਮੂਰਖ ਤੇ ਬੇਤਾਲੇ ਭੂਤਨੇ ਆ। ਬੇਤਾਲੇ ਤੋਂ ਭਾਵ ਤਾਲੇ ਸਰੂਪ ਤੋਂ ਬੇਰਹਿਤ ਹਨ। ਜਨ ਤਰਾਹਿ ਤਰਾਹਿ ਸਰਣਾਗਤੀ ਮੇਰੀ ਜਿੰਦੜੀਏ, ਗੁਰ ਨਾਨਕ ਹਰ ਰਖਵਾਲੇ ਰਾਮ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ ਕਿ ਹੇ ਮੇਰੀ ਸਾਡੀ ਜਿੰਦ ਜਾਨ ਜਿੰਦੜੀਏ, ਪਰਮੇਸ਼ਰ ਦੇ ਦਾਸ ਉਸ ਦੀ ਸ਼ਰਨ ਵਿੱਚ ਆ ਕੇ ਸ਼ਰਨਾਗਤੀ ਵਾਰ-ਵਾਰ ਇਹੋ ਬੇਨਤੀ ਕਰਦੇ ਆ ਕਿ ਸਾਡੀ ਤਰਾਹਿ ਤਰਾਹਿ ਹੁੰਦਾ ਰੱਖਿਆ ਕਰੋ, ਰੱਖਿਆ ਕਰੋ। ਉਹ ਤਦੋਂ ਉਹਨਾਂ ਦੀ ਬੇਨਤੀ ਸੁਣ ਕੇ ਪਰਮੇਸ਼ਰ ਸਰੂਪ ਗੁਰੂ ਨਾਨਕ ਦੇਵ ਜੀ ਅਤੇ ਹਰੀ ਪ੍ਰਮਾਤਮਾ ਆਪ ਰੱਖਿਆ ਕਰਨ ਵਾਲੇ ਹੋ ਜਾਂਦੇ ਆ। ਹਰ ਜਨ ਹਰ ਲਿਵ ਉਬਰੇ ਮੇਰੀ ਜਿੰਦੜੀਏ, ਧੁਰ ਭਾਗ ਵੱਡੇ ਹਰ ਪਾਇਆ ਰਾਮ। ਹੇ ਸਾਡੀ ਜਿੰਦੜੀਏ ਜਿੰਦ ਜਾਨ, ਹਰੀ ਦੇ ਜਨ ਸੇਵਕ ਹਰੀ ਵਿੱਚ ਲਿਵ ਬਿਰਤੀ ਲਗਾ ਕੇ ਸੰਸਾਰ ਸਮੁੰਦਰ ਵਿੱਚ ਡੁੱਬਣ ਤੋਂ ਬਚ ਗਏ ਆ। ਉਹਨਾਂ ਧੁਰੋਂ ਭਾਗ ਵੱਡਿਆਂ ਭਾਗਾਂ ਵਾਲਿਆਂ ਨੇ ਰਾਮ ਰਮੇ ਹੋਏ ਹਰੀ ਪਰਮੇਸ਼ਰ ਨੂੰ ਪ੍ਰਾਪਤ ਕੀਤਾ ਹੈ। ਹਰ ਹਰ ਨਾਮ ਪੋਤ ਹੈ ਮੇਰੀ ਜਿੰਦੜੀਏ, ਗੁਰ ਖੇਵਟ ਸ਼ਬਦ ਤਰਾਇਆ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਹਰ ਹਰ ਪਰਮੇਸ਼ਰ ਦਾ ਨਾਮ ਪੋਤ ਜਹਾਜ਼ ਦੀ ਨਿਆਈ ਹੈ ਤੇ ਗੁਰੂ ਸਾਹਿਬ ਜੀ ਖੇਵਟ ਮਲਾਹ ਦੀ ਨਿਆਈ ਹਨ। ਜਿਨ੍ਹਾਂ ਨੇ ਗੁਰਾਂ ਦੇ ਸ਼ਬਦ ਉਪਦੇਸ਼ ਦੀ ਕਮਾਈ ਕੀਤੀ ਹੈ, ਉਹਨਾਂ ਨੂੰ ਸਤਿਗੁਰੂ ਰੂਪੀ ਮਲਾਹ ਨੇ ਰਾਮ ਨਾਮ ਦੇ ਕੇ ਸੰਸਾਰ ਸਮੁੰਦਰ ਤੋਂ ਤਰਾਉਣਾ ਕੀਤਾ ਹੈ।
ਹਰ ਹਰ ਪੁਰਖ ਦਇਆਲ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਮੀਠ ਲਗਾਇਆ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਸਭ ਨੂੰ ਆਪਣੀ ਚੇਤਨ ਸੱਤਾ ਦੁਆਰਾ ਹਰੇ ਭਰੇ ਕਰਨ ਵਾਲਾ ਪਰਮੇਸ਼ਰ ਪੁਰਖ ਪੂਰਨ ਅਤੇ ਦਿਆਲ ਦਇਆ ਦਾ ਆਲ ਘਰ ਰਾਮ ਪਰਮੇਸ਼ਰ ਸਰੂਪ ਗੁਰ ਪੂਜਨੀਕ ਸਤਿਗੁਰਾਂ ਨੇ ਉਸ ਦਾ ਨਾਮ ਮਿੱਠਾ ਪਿਆਰਾ ਲਗਾਉਣਾ ਕੀਤਾ ਹੈ। ਕਰ ਕਿਰਪਾ ਸੁਣ ਬੇਨਤੀ ਹਰ ਹਰ, ਕਰ ਕਿਰਪਾ ਸੁਣ ਬੇਨਤੀ ਹਰ ਹਰ, ਜਨ ਨਾਨਕ ਨਾਮ ਧਿਆਇਆ ਰਾਮ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ ਕਿ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਕੇ ਹਰੇ ਭਰੇ ਕਰਨ ਵਾਲੇ ਪਰਮੇਸ਼ਰ ਨੇ ਸਾਡੀ ਬੇਨਤੀ ਪ੍ਰਾਰਥਨਾ ਸੁਣਨਾ ਕੀਤੀ ਹੈ, ਤਦ ਅਸੀਂ ਦਾਸਾਂ ਨੇ ਰਾਮ ਦੇ ਨਾਮ ਨੂੰ ਧਿਆਉਣਾ ਕੀਤਾ ਹੈ। ਬਿਹਾਗੜਾ ਮਹੱਲਾ ਚੌਥਾ। ਜਗ ਸੁਕ੍ਰਿਤ ਕੀਰਤ ਨਾਮ ਹੈ ਮੇਰੀ ਜਿੰਦੜੀਏ, ਹਰ ਕੀਰਤ ਹਰ ਮਨ ਧਾਰੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦ, ਸੰਸਾਰ ਵਿੱਚ ਪਰਮੇਸ਼ਰ ਦੇ ਨਾਮ ਦੀ ਕੀਰਤੀ ਕਰਨੀ ਹੀ ਸੁਕ੍ਰਿਤ ਭਾਵ ਸ੍ਰੇਸ਼ਟ ਕਿਰਤ ਹੈ, ਸ੍ਰੇਸ਼ਟ ਪੁੰਨ ਹੈ। ਇਸ ਕਰਕੇ ਹਰੀ ਦੇ ਕੀਰਤ ਭਾਵ ਕੀਰਤਨ ਦੁਆਰਾ ਹਰੀ ਰਾਮ ਪਰਮੇਸ਼ਰ ਨੂੰ ਆਪਣੇ ਮਨ ਹਿਰਦੇ ਵਿੱਚ ਧਾਰਨਾ ਭਾਵ ਵਸਾਉਣਾ ਕਰ। ਹਰ ਹਰ ਨਾਮ ਪਵਿੱਤ ਹੈ ਮੇਰੀ ਜਿੰਦੜੀਏ, ਜਪ ਹਰ ਹਰ ਨਾਮ ਉਧਾਰੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਹਰ ਹਰ ਪਰਮੇਸ਼ਰ ਦਾ ਨਾਮ ਪਵਿੱਤਰ ਹੈ, ਇਸ ਕਰਕੇ ਹਰ ਹਰ ਨਾਮ ਨੂੰ ਜਪਣਾ ਕਰ, ਤਾਂ ਜੋ ਰਾਮ ਪਰਮੇਸ਼ਰ ਮੈਨੂੰ ਪਵਿੱਤਰ ਕਰਕੇ ਉਧਾਰ ਭਾਵ ਬਚਾ ਲਵੇਗਾ। ਸਭ ਕਿਲਵਿਖ ਪਾਪ ਦੁਖ ਕਟਿਆ ਮੇਰੀ ਜਿੰਦੜੀਏ, ਮਲ ਗੁਰਮੁਖ ਨਾਮ ਉਤਾਰੇ ਰਾਮ। ਹੇ ਸਾਡੀ ਜਿੰਦੇ, ਸਾਰੇ ਕਿਲ ਨਿਸ਼ਚੈ ਕਰਕੇ ਵੇਖ ਵੇਹੋ ਰੂਪ ਪਾਪ ਅਤੇ ਜੰਮਣ ਮਰਨ ਦੇ ਦੁੱਖਾਂ ਨੂੰ ਉਸ ਨੇ ਕੱਟ ਲਿਆ ਹੈ, ਜਿਸ ਨੇ ਗੁਰਮੁਖ ਮੁਖੀ ਗੁਰਾਂ ਦੁਆਰਾ ਰਾਮ ਦੇ ਨਾਮ ਦਾ ਜਾਪ ਕਰਕੇ ਪਾਪਾਂ ਈਰਖਾ ਦੀ ਮੈਲ ਨੂੰ ਉਤਾਰ ਦਿੱਤਾ ਹੈ। ਵਡ ਪੁੰਨੀ ਹਰ ਧਿਆਇਆ ਜਨ ਨਾਨਕ, ਹਮ ਮੂਰਖ ਮੁਗਧ ਨਿਸਤਾਰੇ ਰਾਮ। ਸਤਿਗੁਰੂ ਸਾਹਿਬ ਜੀ ਉਚਾਰਦੇ ਹਨ ਕਿ ਜਿਨ੍ਹਾਂ ਵੱਡੇ ਪੁੰਨਾਂ ਵਾਲਿਆਂ ਨਿਸ਼ਕਾਮੀਆਂ ਨੇ ਪਰਮੇਸ਼ਰ ਨੂੰ ਧਿਆਉਣਾ ਕੀਤਾ ਹੈ, ਉਹਨਾਂ ਹਮ ਹੁੰਦਾ ਤਮਾਮ ਵਿਵਹਾਰਾਂ ਕਰਕੇ ਮੂਰਖ ਬੇਸਮਝ ਅਤੇ ਪਰਮਾਰਥ ਵੱਲੋਂ ਮੁਗਧ ਮੂੜ ਜੀਵਾਂ ਨੂੰ ਰਾਮ ਪਰਮੇਸ਼ਰ ਨੇ ਤਾਰਨਾ ਕੀਤਾ ਹੈ।
ਵੱਡੇ ਪੁੰਨਾਂ ਕਰਕੇ ਹੀ ਪਰਮੇਸ਼ਰ ਨੂੰ ਧਿਆਇਆ ਜਾਂਦਾ। ਉਸ ਪ੍ਰਭੂ ਦੇ ਰਾਮ ਨਾਮ ਨੇ ਹਮ ਮੇਰੇ ਵਰਗੇ ਮੂਰਖ ਤੇ ਮੁਗਧ ਤਾਰ ਲਏ। ਜੋ ਹਰ ਜੋ ਹਰ ਨਾਮ ਧਿਆਏ ਦੇ ਮੇਰੀ ਜਿੰਦੜੀਏ, ਤਿਨਾ ਪੰਚੇ ਵਸਗਤ ਆਏ ਰਾਮ। ਹੇ ਮੇਰੀ ਸਾਡੀ ਜਿੰਦ ਜਾਨ ਜਿੰਦੜੀਏ, ਜਿਹੜੇ ਪਰਮੇਸ਼ਰ ਦੇ ਨਾਮ ਨੂੰ ਧਿਆਉਂਦੇ ਆ, ਉਹਨਾਂ ਦੇ ਰਾਮ ਨਾਮ ਦੇ ਜਾਪ ਕਰਕੇ ਪੰਜੇ ਕਾਮ ਕ੍ਰੋਧ ਆਦਿ ਵਸਗਤ ਵਸ ਵਿੱਚ ਆ ਜਾਂਦੇ। ਉਹਨਾਂ ਦੇ ਪੰਜਾਂ ਦੀ ਗਤ ਚਾਲ ਵਿੱਚ ਵਸ ਵਿੱਚ ਆ ਜਾਂਦੀ। ਅੰਤਰ ਨਵ ਨਿਧ ਨਾਮ ਹੈ ਮੇਰੀ ਜਿੰਦੜੀਏ, ਗੁਰ ਸਤਿਗੁਰ ਅਲਖ ਲਖਾਏ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਉਹਨਾਂ ਦੇ ਹਿਰਦੇ ਵਿੱਚ ਨੌ ਨਿਧੀਆਂ ਦੇ ਦੇਣ ਵਾਲਾ ਨਾਮ ਵਸਦਾ ਹੈ। ਗੁਰ ਚੇਤਨ ਸਰੂਪ ਸਤਿਗੁਰਾਂ ਨੇ ਉਹਨਾਂ ਨੂੰ ਰਾਮ ਪਰਮੇਸ਼ਰ ਦੇ ਅਲਖ ਲਖਣ ਤੋਂ ਰਹਿਤ ਸਰੂਪ ਤਾਈਂ ਲਿਖਾ ਦਿੱਤਾ ਹੈ। ਗੁਰ ਆਸਾ ਮਨਸਾ ਪੂਰੀਆ ਮੇਰੀ ਜਿੰਦੜੀਏ, ਹਰ ਮਿਲਿਆ ਭੁੱਖ ਸਭ ਜਾਏ ਰਾਮ। ਹੇ ਮੇਰੀ ਸਾਡੀ ਜਿੰਦ ਜਾਨ, ਸਤਿਗੁਰਾਂ ਨੇ ਸਭ ਇੱਛਾਵਾਂ ਤੇ ਮਨਸਾ ਕਾਮਨਾਵਾਂ ਪੂਰਨ ਕਰ ਦਿੱਤੀਆਂ ਹਨ। ਜਿਨ੍ਹਾਂ ਨੂੰ ਹਰੀ ਰਾਮ ਪਰਮੇਸ਼ਰ ਮਿਲ ਗਿਆ ਹੈ, ਉਹਨਾਂ ਦੀਆਂ ਆਸਾ ਤ੍ਰਿਸ਼ਨਾ ਰੂਪ ਸਾਰੀਆਂ ਭੁੱਖਾਂ ਲੱਥ ਜਾਂਦੀਆਂ ਹਨ। ਧੁਰ ਮਸਤਕ ਹਰ ਪ੍ਰਭ ਲਿਖਿਆ ਮੇਰੀ ਜਿੰਦੜੀਏ, ਜਨ ਨਾਨਕ ਹਰ ਗੁਣ ਗਾਏ ਰਾਮ। ਸਤਿਗੁਰੂ ਸਾਹਿਬ ਜੀ ਉਚਾਰਦੇ ਹਨ ਕਿ ਹੇ ਮੇਰੀ ਸਾਡੀ ਜਿੰਦੜੀਏ ਜਿੰਦ ਜਾਨ, ਜਿਨ੍ਹਾਂ ਦੇ ਮੱਥੇ ਉੱਪਰ ਧੁਰੋਂ ਹੀ ਹਰੀ ਪ੍ਰਭੂ ਪਰਮੇਸ਼ਰ ਨੇ ਆਪਣੇ ਸਰੂਪ ਦੀ ਪ੍ਰਾਪਤੀ ਦਾ ਲੇਖ ਲਿਖ ਦਿੱਤਾ ਹੈ, ਉਹਨਾਂ ਜਨਾਂ ਨੇ ਰਮੇ ਹੋਏ ਹਰੀ ਦੇ ਗੁਣ ਗਾਉਣੇ ਕੀਤੇ ਆ। ਹਮ ਪਾਪੀ ਬਲ ਵੰਚੀਆ ਮੇਰੀ ਜਿੰਦੜੀਏ, ਪਰ ਦਰੋਹੀ ਠੱਗ ਮਾਇਆ ਰਾਮ। ਹੇ ਮੇਰੀ ਸਾਡੀ ਜਿੰਦ ਜਾਨ, ਅਸੀਂ ਪਾਪੀ ਪਾਪ ਕਰਨ ਵਾਲੇ, ਬਲਵੰਚੀਆ ਛਲ ਫਰੇਬ ਕਰਨ ਵਾਲੇ, ਪਰ ਦਰੋਹੀ ਪਰਾਇਆਂ ਨਾਲ ਧਰੋਹ ਕਰਨ ਵਾਲੇ ਅਤੇ ਰਾਮ ਤੋਂ ਬੇਮੁਖ ਹੋ ਕੇ ਮਾਇਆ ਦੇ ਠੱਗਣ ਵਾਲੇ ਹਾਂ। ਵਡਭਾਗੀ ਗੁਰ ਪਾਇਆ ਮੇਰੀ ਜਿੰਦੜੀਏ, ਗੁਰ ਪੂਰੈ ਗਤ ਮਿਤ ਪਾਇਆ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦ ਜਾਨ, ਵੱਡੇ ਭਾਗਾਂ ਕਰਕੇ ਸਤਿਗੁਰਾਂ ਨੂੰ ਪਾਉਣਾ ਕਰੀਦਾ ਹੈ ਅਤੇ ਪੂਰਨ ਸਤਿਗੁਰਾਂ ਦੁਆਰਾ ਰਾਮ ਪਰਮੇਸ਼ਰ ਦੀ ਗਤ ਪ੍ਰਾਪਤੀ ਦੀ ਮਿੱਤ ਮਰਿਆਦਾ ਨੂੰ ਪਾਉਣਾ ਕਰੀਦਾ। ਗੁਰ ਅੰਮ੍ਰਿਤ ਹਰ ਮੁਖ ਚੋਇਆ ਮੇਰੀ ਜਿੰਦੜੀਏ, ਫਿਰ ਮਰਦਾ ਬਹੁੜ ਜੀਵਾਇਆ ਰਾਮ।
ਹੇ ਮੇਰੀ ਸਾਡੀ ਜਿੰਦੜੀਏ ਜਿੰਦ ਜਾਨ, ਸਤਿਗੁਰਾਂ ਨੇ ਅੰਮ੍ਰਿਤ ਅਮਰ ਕਰਨ ਵਾਲੇ ਹਰੀ ਨਾਮ ਨੂੰ ਸਾਡੇ ਮੂੰਹ ਵਿੱਚ ਚਵਾਉਣਾ ਕੀਤਾ ਵਾ। ਫਿਰ ਮਰਦੇ ਹੋਏ ਨੂੰ ਪਰਮੇਸ਼ਰ ਦਾ ਨਾਮ ਦੇ ਕੇ ਬਹੁੜ ਮੁੜ ਜਿਵਾਇਆ, ਜਿਉਂਦਾ ਕਰ ਦਿੱਤਾ। ਮੁੜ ਮੁੜ ਮਰਦੇ ਤੇ ਜੂਨਾਂ ਵਿੱਚ ਫਿਰਦੇ ਨੂੰ ਰਾਮ ਨਾਮ ਦੇ ਕੇ ਜਿਵਾ ਦਿੱਤਾ ਹੈ। ਜਨ ਨਾਨਕ ਸਤਿਗੁਰ ਜੋ ਮਿਲੇ ਮੇਰੀ ਜਿੰਦੜੀਏ, ਤਿਨ ਕੇ ਸਭ ਦੁੱਖ ਗਵਾਇਆ ਰਾਮ। ਗੁਰੂ ਜੀ ਉਚਾਰਦੇ ਹਨ ਕਿ ਹੇ ਸਾਡੀ ਜਿੰਦੜੀਏ ਜਿੰਦੇ, ਜਿਹੜੇ ਵੀ ਸਤਿਗੁਰ ਸੱਚੇ ਗੁਰਾਂ ਨਾਲ ਮਿਲੇ ਆ, ਰਾਮ ਪਰਮੇਸ਼ਰ ਉਹਨਾਂ ਦੇ ਸਾਰੇ ਜੰਮਣ ਮਰਨ ਆਦਿ ਦੇ ਦੁੱਖ ਕਸ਼ਟਾਂ ਨੂੰ ਗਵਾ ਦਿੱਤਾ ਹੈ। ਅਤ ਊਤਮ ਹਰ ਨਾਮ ਹੈ ਮੇਰੀ ਜਿੰਦੜੀਏ, ਜਿਤ ਜਪਿਐ ਪਾਪ ਗਵਾਤੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਹਰੀ ਪਰਮੇਸ਼ਰ ਦਾ ਨਾਮ ਅਤਿਅੰਤ ਹੀ ਉੱਤਮ ਹੈ, ਜਿਸ ਰਾਮ ਦੇ ਨਾਮ ਨੂੰ ਜਪਣ ਕਰਕੇ ਸਭ ਪਾਪ ਗਵਾਤੇ ਗੁਆਚ ਜਾਂਦੇ ਆ, ਦੂਰ ਹੋ ਜਾਂਦੇ ਆ। ਪਤਿਤ ਪਵਿੱਤਰ ਗੁਰ ਹਰ ਕੀਏ ਮੇਰੀ ਜਿੰਦੜੀਏ, ਚੌ ਕੁੰਡੀ ਚੌ ਜੁਗ ਜਾਤੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਸਤਿਗੁਰਾਂ ਨੇ ਹਰੀ ਦਾ ਨਾਮ ਦੇ ਕੇ ਪਤਿਤ ਪਾਪੀ ਜੀਵ ਵੀ ਪਵਿੱਤਰ ਪੁਨੀਤ ਕਰ ਦਿੱਤੇ ਆ। ਉਹ ਹੁਣ ਪਰਮੇਸ਼ਰ ਦੇ ਪਿਆਰੇ ਬਣ ਕੇ ਚੌਹਾਂ ਕੁੰਟਾਂ ਤੇ ਚੌਹ ਯੁੱਗ ਚੌਹਾਂ ਯੁੱਗਾਂ ਵਿੱਚ ਜਾਣੇ ਗਏ। ਹਉਮੈ ਮੈਲ ਸਭ ਉਤਰੀ ਮੇਰੀ ਜਿੰਦੜੀਏ, ਹਰ ਅੰਮ੍ਰਿਤ ਹਰ ਸਰ ਨਾਤੇ ਰਾਮ। ਹੇ ਮੇਰੀ ਸਾਡੀ ਜਿੰਦੜੀਏ ਜਿੰਦੇ, ਉਹਨਾਂ ਜੀਵਾਂ ਦੀ ਹੰਗਤਾ ਮਮਤਾ ਦੀ ਸਾਰੀ ਮਲੀਨਤਾਈ ਉਤਰ ਜਾਂਦੀ ਹੈ, ਜੋ ਹਰ ਹਰ ਪਰਮੇਸ਼ਰ ਦੇ ਰਾਮ ਨਾਮ ਰੂਪੀ ਅੰਮ੍ਰਿਤ ਸਰ ਸਰੋਵਰ ਵਿੱਚ ਨਹਾਤੇ ਨਹਾਉਂਦੇ ਇਸ਼ਨਾਨ ਕਰਦੇ ਆ। ਅਪਰਾਧੀ ਪਾਪੀ ਉਧਰੇ ਮੇਰੀ ਜਿੰਦੜੀਏ, ਜਨ ਨਾਨਕ ਖਿਨ ਹਰ ਰਾਤੇ ਰਾਮ। ਸਤਿਗੁਰੂ ਸਾਹਿਬ ਜੀ ਉਚਾਰਨ ਕਰਦੇ ਆ ਕਿ ਸਾਡੀ ਜਿੰਦੜੀਏ ਜਿੰਦੇ, ਉਹ ਅਪਰਾਧੀ ਅਪਰਾਧ ਕਰਨ ਵਾਲੇ, ਪਾਪੀ ਪਾਪ ਕਰਨ ਵਾਲੇ, ਗੁਨਾਹੀ ਸਭ ਉਧਰ ਗਏ, ਬਚ ਗਏ। ਦਾਸਾ ਭਾਵ ਧਾਰ ਕੇ ਹਰੀ ਦੇ ਰਾਮ ਵਿੱਚ ਹਰੀ ਦੇ ਰਾਮ ਨਾਮ ਵਿੱਚ ਇੱਕ ਖਿਨ ਮਾਤਰ ਵੀ ਰੰਗੇ ਗਏ ਹਨ। ਪਾਤਸ਼ਾਹ ਦਾ ਪਾਵਨ ਵਾਕ ਹੈ, ਏਕ ਚਿੱਤ ਜਿਹ ਇਕ ਛਿਨ ਧਿਆਇਓ, ਕਾਲ ਫਾਸ ਕੇ ਬੀਚ ਨ ਆਇਓ। ਮਹਾਰਾਜ chaupai sahib ਵਿੱਚ ਫਰਮਾਉਂਦੇ ਆ, ਏਕ ਬਾਰ ਜਿਨ ਤੁਮੈ ਸੰਭਾਰਾ, ਕਾਲ ਫਾਸ ਤੇ ਤਾਹਿ ਉਬਾਰਾ। ਪਾਤਸ਼ਾਹ ਫਰਮਾਉਂਦੇ, ਜਿਨ ਨਰ ਨਾਮ ਤਿਹਾਰੋ ਕਹਾ, ਦਾਰਿਦ ਦੁਸ਼ਟ ਦੋਖ ਤੇ ਰਹਾ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।